ਅਸੀਂ ਜੀ ਸਾਡੇ ਸੂਬਾ ਪ੍ਰਧਾਨ ਨੂੰ ਇਹਨਾਂ ਨੇ ਅਰੈਸਟ ਕੀਤਾ ਹੋਇਆ, ਜ਼ਬਰਦਸਤੀ ਚੱਕਿਆ।
ਅੱਛਾ, ਠੀਕ ਹੈ।
ਉਹਨਾਂ ਨੂੰ ਛੁਡਾਉਣ ਲਈ ਉਹਨਾਂ ਦੇ ਹੱਕ ਦੇ ਵਿੱਚ ਇੱਥੇ ਫਰਿਆਦ ਕਰਨ ਆਏ ਸੀ ਡੀਸੀ ਸਾਹਿਬ ਕੋਲ ਕਿ ਉਹਨਾਂ ਦਾ ਕੀ ਦੋਸ਼ ਸੀ, ਪੁੱਛਣ ਆਏ ਸੀਗੇ।
ਹਾਂਜੀ,
ਆ ਦੇਖੋ, ਚੱਕ ਕੇ ਸਾਨੂੰ ਬੱਸ ਤੇ ਸੁੱਟਿਆ ਜਾ ਰਿਹਾ।
ਅੱਛਾ, ਕੀ ਮੰਗਾਂ ਕੀ ਸੀ ਹੋਰ ਤੁਹਾਡੀਆਂ ਉਹ?
ਸਾਡੀਆਂ ਸਾਰੀਆਂ ਹੱਕੀ ਮੰਗਾਂ ਨੇ ਸਰ, ਕਿਸਾਨ ਸਾਰਿਆਂ ਲਈ ਆ, ਜਿਹੜੇ ਮੁਲਾਜ਼ਮ ਨੇ ਇਹਨਾਂ ਲਈ ਵੀ ਲੜਦੇ ਆ ਅਸੀਂ, ਸਾਰਿਆਂ ਲਈ ਲੜ ਰਿਹਾ ਹੈ।
ਅੱਛਾ ਅੱਛਾ
ਹਰ ਤੁਹਾਨੂੰ ਵੀ ਰੋਟੀ ਖਾਣੀ ਔਖੀ ਹੋ ਜਾਣੀ ਆ ਜੇ ਸਰਕਾਰ ਨੂੰ, ਜੇ ਤੁਸੀਂ ਅੱਜ ਕਿਸਾਨ ਨਾਲ ਨਾ ਖੜੇ ਹੋਏ।
ਅੱਛਾ ਅੱਛਾ ਜੀ,
ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਵੀ ਰੋਟੀ ਖਾਣੀ ਔਖੀ ਹੋ ਜਾਣੀ ਆ।
ਅੱਛਾ,
ਜਦੋਂ ਇੱਥੇ ਕਾਰਪੋਰੇਟ ਦਾ ਪੂਰਾ ਕਬਜ਼ਾ ਹੋ ਗਿਆ ਤਾਂ ਫਿਰ ਕਿਸੇ ਤੋਂ ਰੋਟੀ ਨਹੀਂ ਮਿਲਣੀ।
ਹਾਂਜੀ,
ਅੱਜ ਤੁਸੀਂ ਜ਼ਬਰਦਸਤੀ ਸਾਨੂੰ ਬੱਸਾਂ 'ਚ ਭਰੀ ਜਾ ਰਹੇ ਹੋ।
ਅੱਛਾ, ਤੁਹਾਨੂੰ ਹਿਰਾਸਤ ਚ ਲਿਆ ਗਿਆ?
ਹਾਂਜੀ ਹਾਂਜੀ।
ਇਹ ਜਿਹੜੀ ਲਾ ਐਂਡ ਆਰਡਰ ਦੀ ਸਮੱਸਿਆ ਨੂੰ ਦੇਖਦੇ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਅੱਛਾ, ਕੀ ਕਾਰਨ ਪਹੁੰਚੇ ਸੀ ਆਖਰ, ਕਿਉਂ ਇਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਹਿਰਾਸਤ ਚ ਲਿਆ ਗਿਆ?
ਇਹ ਇੱਥੇ ਮਤਲਬ ਲੋਕਾਂ ਨੂੰ ਇਲੀਗਲੀ ਲੋਕ ਇਹਨਾਂ ਦੇ ਕਰਕੇ ਇਹਨਾਂ ਨੇ ਸੜਕ ਜਾਮ ਕੀਤੀ ਸੀ, ਹਰਾਸ ਕਰ ਰਹੇ ਸੀ।
ਅੱਛਾ, ਕਿੰਨੇ ਕੁ ਲੋਕਾਂ ਨੂੰ ਹਿਰਾਸਤ ਚ ਲਿਆ ਗਿਆ?
ਇਹ ਤਕਰੀਬਨ 50 ਦੇ ਲਗਭਗ ਹੈਗੇ।
ਅੱਛਾ, ਕੋਈ ਮਾਮਲਾ ਵੀ ਦਰਜ ਕੀਤਾ ਜਾਊਗਾ?
ਸਰ, ਜਿਹੜੇ ਕਿਸਾਨ ਦੇ ਗ੍ਰਿਫਤਾਰ ਕੀਤੇ, ਕੀ ਕਾਰਨ ਹੈ ਜੀ?
ਉਹ ਬਾਅਦ ਦੇ ਵਿੱਚ ਦੇਖਦੇ ਆ ਕੀ ਕਾਰਵਾਈ ਕਰਨੀ ਹੈ।
ਅੱਛਾ, ਕਿੰਨੇ ਕੁ ਲੋਕਾਂ ਨੂੰ ਲੈ ਕੇ ਗਏ?
ਸਰ, ਕੀ ਕਾਰਨ, ਕਿੰਨੇ ਕਿੰਨੇ ਕਿਸਾਨ ਵੀ ਗ੍ਰਿਫਤਾਰ ਕੀਤੇ ਗਏ ਜੀ?
50 ਤੋਂ 60 ਦੇ ਵਿਚਕਾਰ ਹੈਗੇ।
ਕੀ ਕਰਨਾ ਹੈ ਸਰ, ਕਿਸ ਤਰ੍ਹਾਂ ਦਾ, ਕਿਉਂ ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਹੈਗਾ?
ਇਹ ਦੇਖੋ, ਲਾ ਐਂਡ ਆਰਡਰ ਦੀ ਸਮੱਸਿਆ ਦੇ ਅਧੀਨ ਇਹਨਾਂ ਨੂੰ ਅਸੀਂ ਮਤਲਬ ਇਹਤਿਆਤ ਦੇ ਤੌਰ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ।
ਉਹ ਕਹਿੰਦੇ ਮੰਗ ਪੱਤਰ ਦੇਣ ਆਏ ਸੀ, ਸਾਡੇ ਕਿਸਾਨ ਫੜੇ ਨੇ, ਅਸੀਂ ਸ਼ਾਂਤਮਈ ਬੈਠੇ ਸੀਗੇ।
ਉਹ ਮੰਗ ਪੱਤਰ ਤਾਂ ਸਾਰੇ ਅਫਸਰ ਵੀ ਲੈਣ ਨੂੰ ਤਿਆਰ ਆ, ਮੰਗ ਪੱਤਰ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਫਿਰ ਕਾਰਨ ਕੀ ਰਿਹਾ? ਕੋਈ ਤਲਖੀ ਹੋਈ ਹੈ ਕਿਸੇ ਤਰ੍ਹਾਂ ਦੀ?
ਨਹੀਂ, ਇਹ ਦੇਖੋ ਧਾਰਾ ਜਿਹੜੀ 144 ਧਾਰਾ ਲਾਗੂ ਆ ਤੇ ਇਹਨਾਂ ਨੂੰ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ।
ਹਾਂਜੀ।